ਤਾਂ ਬਲਵਿੰਦਰ ਸਿੰਘ ਭੂੰਦੜ ਵੀ ਪੁੱਜੇ ਨੇ, ਗੱਲਬਾਤ ਕਰਦੇ ਹਾਂ। ਭੂੰਦੜ ਸਾਹਿਬ, ਅੱਜ ਬਾਦਲ ਸਾਹਿਬ ਕਾਫੀ ਸਮਾਂ ਤੁਹਾਡੇ ਨਾਲ ਰਹੇ, ਤੁਸੀਂ ਤਾਂ ਇਕੱਠੀਆਂ ਜੇਲ੍ਹਾਂ ਵੀ ਕਦੇ ਕੱਟੀਆਂ, ਸੰਘਰਸ਼ ਵੀ ਕੀਤੇ, ਅੱਜ ਕਿਵੇਂ ਯਾਦ ਕਰ ਰਹੇ ਹੋ? ਅੱਜ ਦੂਜੀ ਬਰਸੀ ਹੈਗੀ ਉਹਨਾਂ ਨੇ।
ਅੱਜ ਉਹਨਾਂ ਤੋਂ ਬਗੈਰ ਸਾਰਾ ਦੇਸ਼ ਸੁੰਨਾ ਲੱਗਦਾ। ਉਹੋ ਜਿਹਾ ਇਨਸਾਨ ਨਾ ਪੈਦਾ ਹੋਣਾ ਤੇ ਨਾ ਪੈਦਾ ਹੋਇਆ। ਗੁਰੂ ਕਿਰਪਾ ਕਰੇ, ਉਹਨਾਂ ਨੂੰ ਸ਼ਾਂਤੀ ਦੇਵੇ। ਪਿੱਛੇ ਜੋ ਸਾਰੀ ਪਾਰਟੀ ਹੈ, ਉਹਨਾਂ ਦੇ ਆਦਰਸ਼ਾਂ ਤੇ ਚੱਲਣ ਦਾ ਸਾਨੂੰ ਬਲ ਬਖਸ਼ੇ।
ਪਰਿਵਾਰਕ ਰਿਲੇਸ਼ਨ ਦੀ ਤੁਹਾਡੇ ਜਦੋਂ ਤੁਹਾਡੇ ਨਾਲ ਬਹਿੰਦੇ, ਕਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਦੇ, ਪੰਜਾਬ ਦੀਆਂ ਗੱਲਾਂ ਬਾਤਾਂ ਕਰਦੇ, ਪੰਥ ਦੀਆਂ ਗੱਲਾਂ ਬਾਤਾਂ ਕਰਦੇ?
ਹਰ ਵੇਲੇ ਉਹਨਾਂ ਦਾ ਦਿਮਾਗ ਤਰੱਕੀ 'ਚ ਹੁੰਦਾ ਸੀ। ਸਾਰੀ ਜ਼ਿੰਦਗੀ ਕਦੇ ਉਹਨਾਂ 'ਚੋਂ ਕੋਈ ਨੈਗੇਟਿਵ ਗੱਲ ਨਹੀਂ ਸੀ ਸੁਣੀ ਦੀ, ਹਮੇਸ਼ਾ ਪੋਜ਼ੀਟਿਵ ਗੱਲ ਕਰਦੇ ਸੀ, ਨਿਮਰਤਾ 'ਚ ਰਹਿੰਦੇ ਸੀ। ਸੋ ਜਿੰਨੀਆਂ ਵੀ ਤਾਰੀਫਾਂ ਕੀਤੀਆਂ ਜਾਣ ਥੋੜ੍ਹੀਆਂ ਨੇ। ਜੋ ਮੈਂ ਪਹਿਲਾਂ ਹੀ ਕਹਿ ਤਾ ਗੱਲ ਸੀ ਕਿ ਕੋਈ ਲਫ਼ਜ਼ ਨਹੀਂ ਜਿਹੜੇ ਉਹਨਾਂ ਦੀ ਤਾਰੀਫ ਕੀਤੀ ਜਾ ਸਕੇ।
ਬਿਲਕੁਲ, ਇਹ ਸਨ ਬਲਵਿੰਦਰ ਭੁੱਲਰ, ਜਿਨ੍ਹਾਂ ਨੇ ਕਿਹਾ ਕਿ ਬਾਦਲ ਸਾਹਿਬ ਦੇ ਕੰਮਾਂ ਦੀਆਂ ਤਾਰੀਫਾਂ ਨੇ ਜਿਹੜੀਆਂ ਉਹ ਲਫ਼ਜ਼ਾਂ ਵਿੱਚ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ। ਮਨੀਸ਼ ਗਰਗ, P T C news, ਲੰਬੀ, ਬਠਿੰਡਾ।